ਇਹ ਇਸ ਤਰ੍ਹਾਂ ਜੀ ਵੀ ਪਹਿਲਾਂ ਇਹ ਅੱਜ ਪੰਜਾਹ ਸੱਠ ਸਾਲ ਹੋ ਗਏ ਨੇ ਜੀ ਇਹਨਾਂ ਨੂੰ ਸ਼ਹੀਦ ਹੋਇਆਂ ਨੂੰ, ਪੈਂਹਠ ਦੀ ਵਾਰ ਸ਼ਹੀਦ ਹੋਏ, ਅੱਜ ਦੋ ਹਜ਼ਾਰ ਪੱਚੀ ਹੋ ਗਿਆ, ਪੂਰੇ ਸੱਠ ਸਾਲ ਬਣ ਗਏ। ਇਹ ਕੋਹਲੀ ਸਾਹਿਬ ਦੇ ਐਫਰਟਸ ਨਾਲ ਇਹਨਾਂ ਨੇ ਬੜਾ ਸਾਨੂੰ ਮਾਣ ਬਖਸ਼ਿਆ। ਸ਼ਹੀਦ ਨੂੰ ਇਹ ਕਹਿੰਦੇ ਜੀ ਵੀ ਮੈਂ ਸ਼ਹੀਦਾਂ ਨੂੰ ਕਾਫੀ ਅੱਛੀ ਉਪਾਧੀ ਦੇਣਾ ਦਿੰਦਾ ਹਮੇਸ਼ਾ, ਇਸ ਕਰਕੇ ਵੀ ਇਹਨਾਂ ਨੇ ਹੀ ਸਾਨੂੰ ਉਤਸ਼ਾਹ ਦੇ ਕੇ ਇਹਨਾਂ ਨੇ ਆਪਣੇ ਉਸ ਨਾਲ ਕੰਮ ਕਰਾਇਆ ਜੀ ਸਾਰਾ।
ਅਹ ਸ਼ਹੀਦ ਕੈਪ ਲੈਫਟੀਨੈਂਟ ਕੈਪਟਨ ਕੁਲ- ਅਹ ਕੁਲਦੀਪ ਕੁਲਦੀਪ ਸਿੰਘ ਜੀ ਦੇ ਨਾਲ ਜਿਹੜੀਆਂ ਯਾਦਾਂ ਜੁੜੀਆਂ ਨੇ, ਜੇ ਆਪਾਂ ਉਹਨਾਂ ਨੂੰ ਯਾਦਾਂ ਨੂੰ ਸਾਂਝ ਕਰਨੀ ਚਾਹੋ, ਕਿਹੜੀਆਂ ਕਿਹੜੀਆਂ ਮੇਨ ਯਾਦਾਂ ਨੇ ਉਹਨਾਂ ਨਾਲ?
ਹਾਂਜੀ, ਮੇਨ ਯਾਦਾਂ ਇੱਦਾਂ ਜੀ, ਇਹ ਲੈਫਟੀਨੈਂਟ ਕੁਲਦੀਪ ਸਿੰਘ ਪਹਿਲਾਂ ਕੋਆਪਰੇਟਿਵ ਡਿਪਾਰਟਮੈਂਟ ਦੇ ਵਿੱਚ ਇੰਸਪੈਕਟਰ ਸੀਗੇ ਜੀ। ਇਹਨਾਂ ਨੇ ਬਾਸਠ ਦੀ ਇੱਕ ਪਿਕਚਰ ਬਣੀ ਸੀਗੀ, ਹਕੀਕਤ ਪਿਕਚਰ, ਜਿਹੜੀ ਧਰਮਿੰਦਰ ਨੇ ਬਣਾਈ ਸੀਗੀ, ਉਹ ਬਾਸਠ ਦੀ ਵਾਰ ਦੀ ਸੀ। ਲੈਫਟੀਨੈਂਟ ਕੁਲਦੀਪ ਸਿੰਘ ਨੇ ਉਹ ਪਿਕਚਰ ਦੇਖੀ, ਉਹ ਪਿਕਚਰ ਦੇਖ ਕੇ ਇਹਨਾਂ ਦਾ ਇਹ ਖੂਨ ਨੇ ਉਬਾਲਾ ਖਾਧਾ ਅਤੇ ਇਹਨਾਂ ਨੇ ਫਿਰ ਇਹ ਦੁਆ ਕੀਤੀ ਕਿ ਬਈ ਕਾਸ਼ ਮੈਂ ਫੌਜ 'ਚ ਹੁੰਦਾ ਅਤੇ ਬਾਸਠ ਦੀ ਵਾਰ 'ਚ ਮੈਂ ਦੇਸ਼ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੋ ਜਾਂਦਾ, ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ। ਸੋ ਉਹਨਾਂ ਦੀ ਕਾਮਨਾ ਜੋ ਸੀ, ਦਿਲੀ ਇੱਛਾ ਸੀਗੀ, ਉਹ ਵਾਹਿਗੁਰੂ ਨੇ ਬੜੀ ਨੇੜੇ ਹੋ ਕੇ ਸੁਣੀ ਆ। ਠੀਕ,
ਜੇ ਗੱਲ ਕਰੀਏ ਆਪਾਂ ਸਹਿ- ਜਿਹੜੀ ਇਹਨਾਂ ਦੀ ਪਲ- ਅਹ ਪ- ਪਲਟਨ ਸੀਗੀ, ਜਿਹੜੀ ਇਹਨਾਂ ਦੀ ਕੰਪਨੀ ਸੀਗੀ ਫੌਜ ਦੇ ਵਿੱਚ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਗਿਆ ਸ਼ਹਾਦਤ ਤੋਂ ਬਾਅਦ?
ਹਾਂਜੀ, ਉਹ ਕੋਈ ਮੈਂ ਤੁਹਾਨੂੰ ਉਹ ਬਿਆਨ ਨਹੀਂ ਕਰ ਸਕਦਾ ਜੀ। ਇਹ ਪਹਿਲਾਂ ਇਹਨਾਂ ਦੀ ਜਿਹੜੀ ਪਲਟਨ ਸੀ ਉਹ ਸੈਵਨਥ ਪੰਜਾਬ ਰੈਜੀਮੈਂਟ ਸੀ ਅਤੇ ਹੁਣ ਉਹ ਏਟ ਮੈਕਨਾਈਜ਼ਡ ਹੋ ਗਈ। ਅਤੇ ਪਰ ਇਹ ਦੇਖੋ ਜੀ, ਸੱਠ ਸਾਲ ਹੋ ਗਏ ਬ੍ਰਦਰ ਨੂੰ ਸ਼ਹੀਦ ਹੋਇਆਂ ਨੂੰ। ਜਦੋਂ ਵੀ ਇਹਨਾਂ ਦਾ ਕੋਈ ਐਨੂਅਲ ਫੰਕਸ਼ਨ ਹੁੰਦਾ ਤਾਂ ਇਹ ਸਾਨੂੰ ਹਮੇਸ਼ਾ ਜਿੱਥੇ ਵੀ ਇਹਨਾਂ ਦੀ ਪਲਟਨ ਹੁੰਦੀ ਹੈ ਕਾਲ ਕਰਦੇ ਨੇ, ਸਾਨੂੰ ਇਨਵੀਟੇਸ਼ਨ ਕਾਰਡ ਭੇਜਦੇ ਨੇ। ਅਸੀਂ ਇਹਨਾਂ ਦਾ ਹਰੇਕ ਫੰਕਸ਼ਨ ਅਟੈਂਡ ਕਰਦੇ ਹਾਂ ਔਰ ਜੋ ਉੱਥੇ ਸਾਨੂੰ ਗਿਆਂ ਨੂੰ ਇਹ ਮਾਣ ਬਖਸ਼ਦੇ ਨੇ ਉਹ ਲਾਜਵਾਬ ਹੁੰਦਾ ਜੀ।
ਅਹ ਜੇ ਇੱਕ ਕੇਂਦਰ ਸਰਕਾਰ ਦੀ ਗੱਲ ਕਰੀਏ, ਸ਼ਹੀਦਾਂ ਦੀ ਗੱਲ ਕਰਦੇ ਨੇ ਕਿ ਮੋਦੀ ਸਾਹਿਬ ਇਸ ਟਾਈਮ ਗੱਲ ਕਰਦੇ ਹੋਏ ਸ਼ਹੀਦਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਸਨਮਾਨ ਕਰਦੀ ਹੈ ਸਰਕਾਰ ਬੀਜੇਪੀ, ਕੀ ਲੱਗਦਾ ਉਹਨਾਂ ਵੱਲੋਂ ਕੋਈ ਵਿਸ਼ੇਸ਼ ਤੁਹਾਨੂੰ ਉਪਲਬਧੀ ਪ੍ਰਾਪਤ ਹੋਈ ਹੈ ਜੀ?
ਦੇਖੋ ਜੀ, ਕੋਈ ਹਜੇ ਤੱਕ ਤਾਂ ਕਹਿ ਨਹੀਂ ਸਕਦੇ ਜੀ, ਠੀਕ ਹੈ ਜੀ। ਅਤੇ ਬਾਕੀ ਰਹੀ ਗੱਲ ਇਹ ਜੋ ਇਸ ਵੇਲੇ ਦੀ ਮੌਜੂਦਾ ਪੰਜਾਬ ਸਰਕਾਰ ਹੈ, ਇਸ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ।
ਕਿਤੇ ਨਾ ਕਿਤੇ ਤੁਹਾਨੂੰ ਸਰਕਾਰਾਂ ਨਾਲ ਰੋਸਾ ਹੋਊਗਾ, ਅਕਾਲੀ ਦਲ ਸਰਕਾਰ ਲੰਘ ਗਈ, ਕਾਂਗਰਸ ਸਰਕਾਰ ਲੰਘ ਗਈ, ਕੈਪਟਨ ਅਮਰਿੰਦਰ ਸਿੰਘ ਜੋ ਕਿ ਖੁਦ ਇੱਕ ਸਾਬਕਾ ਫੌਜੀ ਰਹੇ ਨੇ, ਉਹਨਾਂ ਦੇ ਕ- ਸਮੇਂ ਦੇ ਵਿੱਚ ਕਿਸ ਤਰ੍ਹਾਂ ਸ਼ਹੀਦਾਂ ਨੂੰ ਸਨਮਾਨ ਮਿਲਦਾ ਰਿਹਾ?
ਦੇਖੋ, ਰੋਸਾ ਕੋਈ ਨਹੀਂ ਜੀ, ਇਹ ਆਪਣੀ ਆਪਣੀ ਸੋਚ ਹੈ, ਹਰੇਕ ਦੀ ਆਪਦੀ ਸੋਚ ਹੈ ਜੀ, ਜੋ ਉਹਨਾਂ ਨੂੰ ਜਿਵੇਂ ਉਹ ਲੱਗਿਆ, ਰੋਸ ਕੋਈ ਨਹੀਂ। ਪਰ ਇਹ ਜਿਹੜਾ ਹੈ ਅੱਜ ਤੋਂ ਕਈ ਸਾਲ ਪਹਿਲਾਂ ਚੌਂਕ ਵਿਹਲਾ ਪਿਆ ਸੀ, ਇਸ ਚੌਂਕ 'ਚ ਇਹ ਸਥਾਪਿਤ ਹੋ ਜਾਣਾ ਚਾਹੀਦਾ ਸੀ।
ਅ, ਇੱਕ ਅਗਨੀਵੀਰ ਦੀ ਸ਼ੁਰੂਆਤ ਕੀਤੀ ਗਈ ਹੈ ਕੇਂਦਰ ਸਰਕਾਰ ਵੱਲੋਂ, ਕੀ ਲੱਗਦਾ ਉਹਦੇ ਵਿੱਚ ਜੇ ਤੁਸੀਂ ਫੈਮਿਲੀ ਆਰਮੀ ਫੌਜੀ ਨਾਲ ਆਪਾਂ ਫੈਮਿਲੀ ਨਾਲ ਜੁੜੇ ਹੋਏ ਹੈਗੇ ਹੋ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਕਦਮ ਹੈ ਜੀ ਇਹ?
ਅਹ ਮੈਂ ਨਹੀਂ ਸ- ਸਮਝਦਾ ਜੀ ਵੀ ਕੋਈ ਅੱਛਾ ਕਦਮ ਹੈ। ਉਹਦਾ ਰੀਜ਼ਨ ਇਹ ਹੈ ਵੀ ਜਿਹੜੇ ਉਹਨਾਂ ਨੇ ਪੰਜ ਸੱਤ ਸਾਲ ਲਗਾ ਕੇ ਉਸ ਤੋਂ ਬਾਅਦ ਉਹ ਬਿਲਕੁਲ ਵਿਚਾਰੇ ਬੇਕਾਰ ਨੇ, ਉਹ ਸਿਕਿਉਰਿਟੀ ਗਾਰਡ ਲੱਗਣਗੇ ਲੋਕਾਂ ਦੀਆਂ ਸ਼ਾਪਸ ਦੇ ਉੱਪਰ। ਠੀਕ ਹੈ।
ਅ, ਕੀ ਲੱਗ ਕੀ ਲੱਗਦਾ ਜੀ ਕੇਂਦਰ ਸਰਕਾਰ ਵੱਲੋਂ ਕੁਝ ਅਜਿਹੇ ਫੈਸਲੇ ਲਏ ਜਾਂਦੇ ਨੇ ਜੋ ਕਿ ਅ, ਜਿਹੜੇ ਅਧਿਕਾਰੀ ਨੇ, ਸੀਨੀਅਰ ਅਧਿਕਾਰੀ ਫੌਜ ਦੇ ਵਿੱਚ ਲੋਕ ਆਪਣੀ ਜ਼ਿੰਮੇਵਾਰੀ ਨਿਭਾ ਕੇ ਆਉਂਦੇ ਆ, ਅ, ਉਹਨਾਂ ਦੇ ਦਿਲ ਵਲੂੰਧਰੇ ਜਾਂਦੇ ਨੇ। ਕਈ ਵਾਰੀ ਕਿਹਾ ਜਾਂਦਾ ਕਿ ਉਹਨਾਂ ਨੂੰ ਜਿਹੜੇ ਹੋਰ ਸ਼ਹੀਦ ਹੁੰਦੇ ਆ, ਜਿਵੇਂ ਆਪਾਂ ਕਹਿ ਲਈਏ ਵੀ ਹਰ ਰੋਜ਼ ਆਏ ਦਿਨ ਘਟਨਾਵਾਂ ਵਾਪਰਦੀਆਂ ਨੇ ਬਾਰਡਰਾਂ ਤੇ, ਅ, ਫੌਜ ਦੇ ਸ਼ਹੀਦ ਹੁੰਦੇ ਨੇ, ਕੀ ਲੱਗਦਾ ਕੋਈ ਇਹੋ ਜਿਹਾ ਕੋਈ ਤੁਸੀਂ ਸ- ਸਰਕਾਰ ਨੂੰ ਅ, ਅਪੀਲ ਕਰਨੀ ਚਾਹੋਗੇ ਕਿ ਕੀ ਕੀਤਾ ਜਾਵੇ ਤਾਂ ਕਿ ਸ਼ਹੀਦਾਂ ਘ- ਸ਼ਹਾਦਤਾਂ ਘੱਟ ਹੋਣ ਜੀ?
ਦੇਖੋ ਜੀ, ਗੱਲ ਇਹ ਹੈ, ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਜਿਹੜਾ ਕੋਈ ਸ਼- ਜਿਸ ਪਰਿਵਾਰ ਦਾ ਕੋਈ ਸ਼ਹੀਦ ਹੁੰਦਾ ਹੈ, ਇਹ ਉਸ ਦੇ ਫੈਮਿਲੀ ਨੂੰ, ਪੂਰੀ ਫੈਮਿਲੀ ਨੂੰ, ਮੈਂ ਕਿ ਹੁਣ ਸਾਨੂੰ ਜਿਹੜੀ ਅ, ਮੇਰੇ ਮਦਰ ਫਾਦਰ ਤੱਕ ਤੇ ਸਾਨੂੰ ਉਹਨਾਂ ਦੀ ਫੈਮਿਲੀ ਪੈਨਸ਼ਨ ਮਿਲਦੀ ਰਹੀ, ਬਟ ਉਸ ਤੋਂ ਬਾਅਦ ਸਾਡੇ ਪਰਿਵਾਰ ਨੂੰ ਕੋਈ ਕੈਂਟੀਨ ਫੈਸਿਲਿਟੀ ਵਗੈਰਾ ਜਾਂ ਕੁਛ ਇੱਦਾਂ ਦੀ ਉਹ ਨਹੀਂ ਮਿਲੀ, ਜਿਹੜੀ ਕਿ ਹਰੇਕ ਸ਼ਹੀਦ ਦੇ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ।
ਅ, ਜੇ ਆਪਾਂ ਗੱਲ ਕਰੀਏ ਹੁਣ ਜਿਹੜੀ ਭਰਤੀ ਹੋ ਰਹੀ ਹੈ ਫੌਜ ਦੇ ਵਿੱਚ, ਕੀ ਲੱਗਦਾ ਪਹਿਲਾਂ ਜਿਹੜੀ ਸੱਠ ਸਾਲ ਪਹਿਲਾਂ ਭਰਤੀ ਹੁੰਦੀ ਸੀ ਉਹਦੇ ਵਿੱਚ ਕੀ ਡਿਫਰੈਂਸਸ ਦੇਖਦੇ ਹੋ ਜੀ?
ਡਿਫਰੈਂਸਿਸ ਤਾਂ ਬਹੁਤ ਨੇ ਜੀ। ਗੱਲ ਇਹ ਹੈ ਵੀ ਜੋ ਪਹਿਲਾਂ ਸੀ ਉਹ ਨਿਰੋਲ ਉਸ 'ਤੇ ਸੀ, ਮੈਂ ਕਿ ਹੁਣ ਮੈਂ ਕੁਝ ਕਹਿ ਨਹੀਂ ਸਕਦਾ ਵੀ ਇਹ ਸਿਆਸਤ ਕਿੱਧਰ ਨੂੰ ਜਾ ਰਹੀ ਹੈ ਜੀ ਇਸ ਬਾਰੇ ਵੀ।
ਅ, ਕੀ ਲੱਗਦਾ ਜਿਹੜੇ ਸੀਨੀਅਰ ਫੌਜ ਦੇ ਅਧਿਕਾਰੀ ਰਿਟਾਇਰ ਹੋਏ ਹੋਏ ਨੇ, ਇਸ ਟਾਈਮ ਰਿਟਾਇਰਮੈਂਟ ਤੇ ਆਏ ਨੇ, ਵਨ ਪੈਨਸ਼ਨ ਵਨ ਰੈਂਕ ਦੀ ਗੱਲ ਕਰਦੇ ਸੀ, ਇਹ ਇੱਕ ਢਕੋਸਲਾ ਸੀਗਾ ਜਾਂ ਬਾਕੀ ਉਹਨਾਂ ਦੇ ਕੇਂਦਰ ਸਰਕਾਰ ਨੇ ਬਾਂਹ ਫੜੀ ਉਹਨਾਂ ਦੀ?
ਨਹੀਂ, ਇਹ ਢਕੋਸਲੇ ਵਾਲੀ ਗੱਲ ਹੀ ਲੱਗਦੀ ਹੈ ਮੈਨੂੰ। ਮੈਂ ਜ਼ਿਆਦਾ ਗਿਆਨ ਤਾਂ ਨਹੀਂ ਰੱਖਦਾ, ਬਟ ਇਹ ਹੈ ਇੱਕ ਢਕੋਸਲਾ ਹੀ।
ਅ, ਕੀ ਅਪੀਲ ਕਰਨੀ ਚਾਹੁੰਦੇ ਹੋ ਕੇਂਦਰ ਸਰਕਾਰ ਨੂੰ, ਗ੍ਰਹਿ ਮੰਤਰਾਲੇ ਨੂੰ ਔਰ ਬੀਜੇਪੀ ਦੇ ਨੇਤਾਵਾਂ ਨੂੰ?
ਅਹ ਗੱਲ ਇਹ ਹੈ ਜੀ ਵੀ ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਕੋਈ ਵੀ ਸ਼ਹੀਦ ਦੇ ਪਰਿਵਾਰ ਨੂੰ ਤਾਂ ਚਲੋ ਠੀਕ ਹੈ, ਹਰ ਇੱਕ ਅਹ, ਜਿਹੜਾ ਕੋਈ ਅਹ, ਆਪਾਂ ਕਹਿ ਸਕਦੇ ਹਾਂ ਰਿਟਾਇਰੀਜ਼ ਨੇ ਆਰਮੀ ਦੇ, ਉਹਨਾਂ ਨੂੰ।